ਫਗਵਾੜਾ ਸ਼ਹਿਰ ਦੇ ਭੁੱਲਾਰਾਈ ਚੌਂਕ ਵਿਖੇ ਇੱਕ ਟਰੱਕ ਅਤੇ ਕਾਰ ਦੀ ਟੱਕਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਿਲੀ ਜਾਣਕਾਰੀ ਅਨੁਸਾਰ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਹਾਦਸੇ ਦੌਰਾਨ ਸਵਿਫਟ ਗੱਡੀ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਲਵਪ੍ਰੀਤ ਵਾਸੀ ਦੁਸਾਂਝ ਕਲਾਂ ਨੇ ਦੱਸਿਆ ਕਿ ਜਦੋਂ ਉਹ ਜਿਮ ਤੋਂ ਆਪਣੇ ਘਰ ਵਾਪਸ ਜਾ ਰਿਹਾ ਸੀ ਤਾਂ ਜਦੋਂ ਉਹ ਭੁੱਲਾਰਾਈ ਚੌਂਕ ਪੁੱਜਾ ਤਾਂ ਫਗਵਾੜਾ ਸਾਈਡ ਤੋਂ ਆ ਰਹੇ ਇੱਕ ਟਰੱਕ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਉਹਨਾਂ ਦਾ ਬਾਲ-ਬਾਲ ਬਚਾਅ ਹੋ ਗਿਆ ਤੇ ਹਾਦਸੇ ਦੌਰਾਨ ਉਹਨਾਂ ਦੀ ਗੱਡੀ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਉਧਰ ਇਸ ਹਾਦਸੇ ਸੰਬੰਧੀ ਜਦੋਂ ਟਰੱਕ ਡਰਾਈਵਰ ਲਖਬੀਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਜਦੋਂ ਉਹ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੇ ਸੀ ਤਾਂ ਭੁੱਲਾਰਾਈ ਚੌਂਕ ਨਜ਼ਦੀਕ ਉਹਨਾਂ ਦੇ ਟਰੱਕ ਨਾਲ ਇੱਕ ਕਾਰ ਟਕਰਾ ਕੇ, ਜਿਸ ਕਾਰਨ ਦੋਵੇਂ ਗੱਡੀਆਂ ਦਾ ਨੁਕਸਾਨ ਹੋ ਗਿਆ।
ਵੀਰ ਸਿੰਘ।
ਲਖਵੀਰ ਸਿੰਘ ਜੀ, ਕਿੱਥੋਂ ਕਿੱਥੇ ਜਾ ਰਹੇ ਸੀ ਆਪਾਂ?
ਇਹ ਇੱਥੋਂ ਫਗਵਾੜੇ ਤੋਂ ਹੁਸ਼ਿਆਰਪੁਰ।
ਤੇ ਇਹ ਐਕਸੀਡੈਂਟ ਹੋਇਆ ਕਿੱਦਾਂ ਜੀ?
ਇਹ ਐਕਸੀਡੈਂਟ ਹੋਇਆ ਜੀ, ਮੈਂ ਪੁਲ ਨੂੰ ਪਾਰ ਕਰ ਰਿਹਾ।
ਹਾਂਜੀ।
ਮੈਂ ਸਾਰਾ ਪੁਲ ਪਾਰ ਕਰ ਲਿਆ, ਟਰਨ ਤੇ ਚਲਿਆ ਗਿਆ ਅਗਲੇ ਚੌਕ ਤੇ।
ਕਿਸ ਕਿਸ ਚੀਜ਼ ਦੇ ਵਿੱਚ ਹੋਇਆ?
ਇਹ ਕਾਰ ਨਾਲ।
ਕਾਰ ਦੇ ਨਾਲ। ਸੱਟ ਚੋਟ ਤਾਂ ਨਹੀਂ ਲੱਗੀ?
ਨਹੀਂ, ਸੱਟ ਚੋਟ ਕੋਈ ਨਹੀਂ ਲੱਗੀ।
ਬੰਦੇ ਠੀਕ ਠਾਕ ਆ ਸਭ?
ਸਭ ਠੀਕ ਠਾਕ ਆ।
ਗੱਡੀ ਦਾ ਨੁਕਸਾਨ ਹੋਇਆ?
ਗੱਡੀ ਦਾ ਨੁਕਸਾਨ ਹੋਇਆ, ਦੋਨਾਂ ਗੱਡੀਆਂ ਦਾ ਨੁਕਸਾਨ ਆ, ਸਾਡਾ ਵੀ ਆ।
ਭਾਜੀ, ਮੇਰਾ ਨਾਮ ਲਵਪ੍ਰੀਤ ਸਿੰਘ, ਦੁਸਾਂਝ ਕਲਾਂ ਤੋਂ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਇੱਕ ਐਕਸੀਡੈਂਟ ਹੋਇਆ ਚੌਂਕ ਦੇ ਵਿੱਚ?
ਭਾਜੀ, ਮੈਂ ਉਧਰੋਂ ਆ ਰਿਹਾ ਸੀ ਜਿਮ ਲਾ ਕੇ ਜੀ, ਅਜੇ ਮੈਂ ਰਸਤੇ 'ਚ ਆ ਰਿਹਾ, ਇਹਨੇ ਮੇਰੇ ਵਾਲੇ ਗੱਡੀ ਵਾਲੇ ਨੇ ਮੇਰੇ ਵਾਲੇ ਵੇਖਿਆ ਹੀ ਕੋਈ ਨਹੀਂ ਵੀ ਕੀ ਬਣ ਰਿਹਾ ਕੀ ਨਹੀਂ। ਇਹਨੂੰ ਮੈਂ ਬੜੇ ਹੋਰਨ ਮਾਰੇ, ਮੈਂ ਗੱਡੀ ਕੰਟਰੋਲ ਕਰਦਾ ਕਰਦਾ ਇੱਧਰ ਨੂੰ ਲੈ, ਇਹਨੇ ਵਿੱਚ ਲਿਆ ਕੇ ਠੋਕੀ। ਜੇ ਮੇਰੀ ਗੱਡੀ ਫਾਸਟ ਹੁੰਦੀ ਤੇ ਇਹ ਮੈਨੂੰ ਮਾਰਦਾ ਅੱਜ। ਗੱਡੀ ਸਿੱਧੀ ਟਾਕੀ 'ਚ ਵੱਜਣੀ ਸੀ।
ਕਿਹੜੀ ਗੱਡੀ ਦੇ ਵਿੱਚ ਨਾਲ ਹੋਇਆ ਐਕਸੀਡੈਂਟ?
ਭਾਜੀ, ਆ ਟਰੱਕ ਨਾਲ ਹੋਇਆ, ਟਰਬੋ ਇੰਟਰਕੂਲਰ ਆ ਇਹਦੇ ਨਾਲ।
ਇਹ ਕਿੱਥੋਂ ਕਿੱਥੇ ਆ ਰਿਹਾ ਸੀ?
ਇਹ ਭਾਜੀ ਫਗਵਾੜਿਓਂ ਮੰਡੀ 'ਚੋਂ ਜਾ ਰਿਹਾ ਸੀ ਹੁਸ਼ਿਆਰਪੁਰ ਨੂੰ।
ਅੱਛਾ, ਤੁਸੀਂ ਕਿੱਥੋਂ ਜਾ ਰਹੇ ਸੀ, ਕਿੱਥੇ?
ਭਾਜੀ, ਮੈਂ ਫਗਵਾੜੇ ਜਿਮ ਲਾ ਕੇ ਆਪਣੇ ਘਰ ਨੂੰ ਜਾ ਰਿਹਾ ਸੀ ਦੁਸਾਂਝ ਕਲਾਂ।
ਅੱਛਾ, ਤੇ ਬੰਦੇ ਠੀਕ ਠਾਕ ਆ ਸਰ?
ਹਾਂਜੀ, ਬੰਦੇ ਠੀਕ ਠਾਕ ਹੈ ਜੀ।
ਕੋਈ ਸੱਟ ਚੋਟ ਤਾਂ ਨਹੀਂ ਲੱਗੀ?
ਨਹੀਂ ਭਾਜੀ, ਸੱਟ ਕੋਈ ਨਹੀਂ ਲੱਗੀ।